ਰਾਤ ਦਾ ਸੰਨਾਟਾ ਪਸਰ ਚੁੱਕਿਆ ਸੀ। ਅਜੀਬ ਜਿਹੀ ਸ਼ਾਂਤੀ ਸੀ ਚਾਰੇ ਪਾਸੇ, ਪਰ ਉਸ ਭਿਆਨਕ ਸ਼ਾਂਤੀ ਨੂੰ ਚੀਰਦੇ ਹੋਏ ਅਰਸ਼ ਦੀਆਂ ਸਿਸਕੀਆਂ ਉਸ ਮਾਹੌਲ ਵਿੱਚ ਗੂੰਜ ਰਹੀਆਂ ਸੀ। ਘਰ ਵਿੱਚ ਹੋਰ ਵੀ ਮੈਂਬਰ ਮੌਜੂਦ ਸੀ, ਪਰ ਕੋਈ ਵੀ ਉਹਨਾਂ ਸਿਸਕੀਆਂ ਨੂੰ ਰੋਕਣ ਦੇ ਲਈ, ਅਰਸ਼ ਨੂੰ ਸੰਭਾਲਣ ਲਈ ਆਪਣੇ ਕਮਰੇ ਤੋਂ ਬਾਹਰ ਨਿਕਲ ਕੇ ਨਹੀਂ ਸੀ ਆ ਰਿਹਾ, ਕਿਉਂਕਿ ਸ਼ਾਇਦ ਸਭ ਇਸ ਚੀਜ਼ ਦੇ ਆਦੀ ਹੋ ਚੁੱਕੇ ਸੀ। ਹੁਣ ਤਾਂ ਇਹ ਹਰ ਰੋਜ਼ ਦਾ ਕਿੱਸਾ ਬਣ ਗਿਆ। ਆਏ ਦਿਨ ਘਰ ਵਿੱਚ ਅਰਸ਼ ਦੀਆਂ ਸਿਸਕੀਆਂ ਗੂੰਜਦੀਆਂ ਰਹਿੰਦੀਆਂ। ਅਰਸ਼ ਅੱਜ ਤੋਂ 7 ਸਾਲ ਪਹਿਲਾਂ ਇਸ ਪਰਿਵਾਰ ਵਿੱਚ ਬਹੂ ਬਣ ਕੇ ਆਈ ਸੀ। ਘਰ ਵਿੱਚ ਸੱਸ ਸੁਰਜੀਤ ਕੌਰ, ਸਹੁਰਾ ਗੁਰਜੰਟ ਸਿੰਘ, ਪਤੀ ਹਰਜੀਤ ਤੇ ਨਣਦ ਸਿੰਮੀ ਸੀ। ਜਦੋਂ ਅਰਸ਼ ਵਿਆਹ ਕੇ ਇਸ ਘਰ ਵਿੱਚ ਆਈ, ਉਦੋਂ ਉਹ ਡਰਾਇੰਗ ਟੀਚਰ ਦੀ ਪੋਸਟ ਤੇ ਇੱਕ ਚੰਗੇ ਸਕੂਲ ਵਿੱਚ ਨੌਕਰੀ ਕਰਦੀ ਸੀ। ਉਸ ਦੀ ਸੈਲਰੀ ਵੀ 45,000 ਦੇ ਲਗਭਗ ਸੀ। ਘਰ ਦਾ ਮਾਹੌਲ ਵੀ ਠੀਕ ਸੀ। ਉਸ ਨੂੰ ਆਪਣੀ ਨੌਕਰੀ ਜਾਰੀ ਰੱਖਣ ਦੀ ਪੂਰੀ ਇਜਾਜ਼ਤ ਮਿਲੀ, ਇਸ ਲਈ ਉਸ ਨੂੰ ਕੋਈ ਜ਼ਿਆਦਾ ਪਰੇਸ਼ਾਨੀ ਵੀ ਨਹੀਂ ਹੋਈ ਸੀ। ਪਰਿਵਾਰ ਵੱਲੋਂ ਵੀ ਉਸ ਨੂੰ ਪੂਰਾ ਸਹਿਯੋਗ ਦਿੱਤਾ ਗਿਆ। ਹਰਜੀਤ ਵੀ ਇੱਕ MNC company ਵਿੱਚ ਕੰਮ ਕਰਦਾ ਸੀ। ਸਭ ਠੀਕ ਚੱਲ ਰਿਹਾ ਸੀ। ਕੁਝ ਟਾਈਮ ਬਾਅਦ ਉਹ ਪ੍ਰੈਗਨੈਂਟ ਹੋਈ ਤੇ ਆਪਣੇ ਬੇਟੇ ਪ੍ਰਿੰਸ ਨੂੰ ਜਨਮ ਦਿੱਤਾ। 6 ਮਹੀਨੇ ਦੀ ਸਕੂਲੋਂ ਛੁੱਟੀ ਮਿਲੀ। ਨਵੀਂ-ਨਵੀਂ ਮਾਂ ਬਣੀ ਅਰਸ਼ ਆਪਣੀ ਜ਼ਿੰਦਗੀ ਦੇ ਇਸ ਪੜਾਅ ਨੂੰ ਬਹੁਤ ਚੰਗੀ ਤਰ੍ਹਾਂ ਜੀ ਰਹੀ ਸੀ। ਆਪਣੇ ਬੱਚੇ ਤੇ ਸਹੁਰੇ ਪਰਿਵਾਰ ਨਾਲ ਹਸੀ ਖੁਸ਼ੀ ਉਸ ਦਾ ਵਕਤ ਬੀਤਦਾ ਗਿਆ। ਫਿਰ ਬਾਅਦ ਵਿੱਚ ਉਸਨੇ ਆਪਣੀ ਨੌਕਰੀ ਵਾਪਸ ਜੁਆਇਨ ਕਰ ਲਈ। ਸਵੇਰੇ ਉਹ ਆਪਣਾ ਖਾਣਾ ਬਣਾ ਕੇ ਸਕੂਲ ਜਾਂਦੀ ਤੇ ਪਿੱਛੋਂ ਸੁਰਜੀਤ ਕੌਰ ਪ੍ਰਿੰਸ ਨੂੰ ਸੰਭਾਲ ਲੈਂਦੀ ਸੀ। ਘਰ ਦੀ ਸਾਫ਼ ਸਫਾਈ ਲਈ ਨੌਕਰਾਣੀ ਪਹਿਲਾਂ ਤੋਂ ਹੀ ਆਉਂਦੀ ਸੀ। ਸਭ ਕੁਝ ਸਹੀ ਚੱਲ ਰਿਹਾ ਸੀ ਕਿ 2 ਸਾਲ ਪਹਿਲਾਂ ਗੁਰਜੰਟ ਸਿੰਘ ਤੇ ਸੁਰਜੀਤ ਕੌਰ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਗੁਰਜੰਟ ਸਿੰਘ ਤਾਂ ਉਸ ਹਾਦਸੇ ਵਿੱਚ ਚੱਲ ਬਸੇ, ਪਰ ਸੁਰਜੀਤ ਕੌਰ ਨੂੰ ਇੰਨੀਆਂ ਸੱਟਾਂ ਵੱਜੀਆਂ ਕਿ ਲਗਭਗ 20 ਦਿਨਾਂ ਤੱਕ ਉਹ ਹਸਪਤਾਲ ਵਿੱਚ ਹੀ ਰਹੀ। ਜਦੋਂ ਵਾਪਸ ਆਈ ਤਾਂ ਉਹਨਾਂ ਨੂੰ ਵੀ ਦੇਖਭਾਲ ਦੀ ਜ਼ਰੂਰਤ ਸੀ। ਹੁਣ ਤਾਂ ਸਥਿਤੀ ਇਹ ਸੀ ਕਿ ਘਰ ਵਿੱਚ ਹਰ ਟਾਈਮ ਕਿਸੇ ਨਾ ਕਿਸੇ ਦਾ ਹੋਣਾ ਜ਼ਰੂਰੀ ਸੀ। ਹਾਲਾਂਕਿ ਪੈਸਿਆਂ ਦੀ ਵੀ ਜ਼ਰੂਰਤ ਸੀ, ਕਿਉਂਕਿ ਸੁਰਜੀਤ ਕੌਰ ਦਾ ਇਲਾਜ ਚੱਲ ਰਿਹਾ ਸੀ ਤੇ ਘਰ ਵਿੱਚ ਹੋਈ ਗੁਰਜੰਟ ਸਿੰਘ ਦੀ ਮੌਤ ਤੇ ਵੀ ਕਾਫੀ ਖਰਚ ਹੋ ਚੁੱਕਿਆ ਸੀ ਤੇ ਹਜੇ ਵੀ ਕਾਫੀ ਪੈਸਾ ਲੱਗਣਾ ਬਾਕੀ ਸੀ। ਹਰਜੀਤ ਅਤੇ ਅਰਸ਼ ਪੂਰੀ ਤਰ੍ਹਾਂ ਨਾਲ ਆਪਣੇ ਪੈਰਾਂ ਤੇ ਖੜ੍ਹੇ ਸੀ, ਜਦੋਂ ਕਿ ਸਿੰਮੀ ਦੀ ਹਜੇ ਹੁਣੇ-ਹੁਣੇ ਪੜ੍ਹਾਈ ਪੂਰੀ ਹੋਈ ਸੀ ਤੇ ਉਸਨੇ ਨਵੀਂ ਨੌਕਰੀ ਜੁਆਇਨ ਕੀਤੀ ਸੀ। ਪਰ ਹੁਣ ਮਜਬੂਰੀ ਸੀ, ਆਖਿਰ ਉਸਦੇ ਪੁੱਤ ਨੂੰ, ਸੁਰਜੀਤ ਕੌਰ ਨੂੰ ਤੇ ਪੂਰੇ ਘਰ ਨੂੰ ਉਸਦੀ ਜ਼ਰੂਰਤ ਸੀ। ਇਸ ਕਾਰਨ ਆਖਿਰ ਅਰਸ਼ ਨੂੰ ਆਪਣੀ ਨੌਕਰੀ ਛੱਡਣੀ ਪਈ।
ਖੈਰ, ਨੌਕਰੀ ਛੱਡ ਅਰਸ਼ ਨੇ ਬਹੁਤ ਮਿਹਨਤ ਨਾਲ ਆਪਣੇ ਘਰ ਨੂੰ ਸੰਭਾਲ ਲਿਆ। ਸਵੇਰੇ 5 ਵਜੇ ਉੱਠ ਕੇ ਉਹ ਜੋ ਘਰ ਦੇ ਕੰਮਾਂ ਵਿੱਚ ਲੱਗਦੀ ਤਾਂ ਪੂਰਾ ਦਿਨ ਉਸਦਾ ਕੰਮਾਂ ਵਿੱਚ ਹੀ ਨਿਕਲ ਜਾਂਦਾ। ਸਵੇਰੇ ਉੱਠ ਕੇ ਸਭ ਦਾ ਰੋਟੀ ਪਾਣੀ, ਹਰਜੀਤ, ਸਿੰਮੀ ਤੇ ਪ੍ਰਿੰਸ ਦਾ ਟਿਫਨ ਤਿਆਰ ਕਰਨਾ, ਸਭ ਦੇ ਸਾਰੇ ਕੰਮ ਟਾਈਮ 'ਤੇ ਤਿਆਰ ਰੱਖਣਾ, ਸੁਰਜੀਤ ਕੌਰ ਨੂੰ ਵੀ ਨਵ੍ਹਾਉਣਾ ਧਵਾਉਣਾ, ਉਹਨਾਂ ਨੂੰ ਟਾਈਮ ਸਿਰ ਦਵਾਈ ਦੇਣੀ, ਉਹਨਾਂ ਦਾ ਚਾਹ ਨਾਸ਼ਤਾ ਸਭ ਟਾਈਮ 'ਤੇ ਦੇਣਾ, ਹਰ ਚੀਜ਼ ਦਾ ਉਹ ਬਹੁਤ ਧਿਆਨ ਰੱਖਦੀ। ਸਿੰਮੀ ਤਾਂ ਸ਼ਾਮ ਨੂੰ ਥੱਕੀ ਹਾਰੀ ਘਰ ਆਉਂਦੀ, ਇਸ ਕਾਰਨ ਜ਼ਿਆਦਾ ਕੁਝ ਮਦਦ ਵੀ ਨਹੀਂ ਸੀ ਕਰ ਸਕਦੀ। ਉਸ ਦੀ ਮਿਹਨਤ ਸਦਕਾ ਹੀ ਹੌਲੀ-ਹੌਲੀ ਸੁਰਜੀਤ ਕੌਰ ਠੀਕ ਹੋ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਣ ਲੱਗੀ ਸੀ। ਆਪਣੇ ਛੋਟੇ-ਮੋਟੇ ਕੰਮ ਤਾਂ ਉਹ ਆਪ ਹੀ ਕਰਨ ਲੱਗੀ। ਜਦੋਂ ਉਹ ਥੋੜ੍ਹੀ ਠੀਕ ਹੋਈ ਤਾਂ ਪਿਛਲੇ ਸਾਲ ਸਿੰਮੀ ਦੇ ਲਈ ਵੀ ਇੱਕ ਚੰਗਾ ਮੁੰਡਾ ਤੇ ਪਰਿਵਾਰ ਲੱਭ ਕੇ ਉਸ ਦਾ ਵਿਆਹ ਕਰ ਦਿੱਤਾ ਗਿਆ। ਉਦੋਂ ਵੀ ਸੁਰਜੀਤ ਕੌਰ ਬੈਠ ਕੇ ਸਾਰੇ ਕੰਮ ਦੱਸ ਰਹੀ ਸੀ ਤੇ ਅਰਸ਼ ਸਭ ਕੁਝ ਸੰਭਾਲ ਰਹੀ ਸੀ। ਪਰ ਪਿਛਲੇ 5 ਮਹੀਨਿਆਂ ਤੋਂ ਉਸਦੇ ਤੇ ਹਰਜੀਤ ਦੇ ਰਿਸ਼ਤੇ ਵਿੱਚ ਖਟਾਸ ਆ ਚੁੱਕੀ ਸੀ। ਕਾਰਨ ਹਰਜੀਤ ਦਾ ਅਜੀਬ ਵਿਵਹਾਰ। ਹੁਣ ਉਹ ਟਾਈਮ ਨਾਲ ਦਫ਼ਤਰ ਤੋਂ ਘਰ ਨਹੀਂ ਸੀ ਆਉਂਦਾ। ਰਾਤ ਨੂੰ ਕਦੇ 1 ਤਾਂ ਕਦੇ 2 ਵਜੇ ਘਰ ਮੁੜਦਾ ਤੇ ਕਈ ਵਾਰ ਤਾਂ ਦੂਜੇ ਦਿਨ ਹੀ ਘਰ ਵੜਦਾ। ਅਰਸ਼ ਜਦ ਵੀ ਪੁੱਛਦੀ ਤਾਂ ਇੱਕ ਹੀ ਬਹਾਨਾ ਬਣਾਉਂਦਾ, ਦਫ਼ਤਰ ਵਿੱਚ ਕੰਮ ਬਹੁਤ ਸੀ, ਬਿਲਕੁਲ ਫੁਰਸਤ ਹੀ ਨਹੀਂ ਮਿਲਦੀ। ਉਸ ਦੀ ਗੱਲ ਸੁਣ ਕੇ ਅਰਸ਼ ਕੁਝ ਨਾ ਕਹਿੰਦੀ। ਆਖਿਰ ਉਸ ਨੂੰ ਵੀ ਇਹੀ ਲੱਗਦਾ ਕਿ ਹਰਜੀਤ ਸੱਚ ਕਹਿ ਰਿਹਾ ਹੈ। ਪਰ ਇੱਕ ਦਿਨ ਹਰਜੀਤ ਬਾਥਰੂਮ ਵਿੱਚ ਸੀ। ਉਸੇ ਸਮੇਂ ਉਸਦੇ ਮੋਬਾਈਲ ਦੀ ਰਿੰਗ ਵੱਜ ਰਹੀ ਸੀ। ਉਂਝ ਤਾਂ ਅਰਸ਼ ਕਦੇ ਵੀ ਉਸਦਾ ਫੋਨ ਨਹੀਂ ਸੀ ਚੱਕਦੀ, ਪਰ ਪਤਾ ਨਹੀਂ ਕਿਵੇਂ ਉਸ ਦਿਨ ਉਸਨੇ ਫੋਨ ਚੱਕਿਆ। ਉਸਦੇ ਹੈਲੋ ਕਹਿਣ ਤੋਂ ਪਹਿਲਾਂ ਹੀ ਸਾਹਮਣੇ ਵਾਲੇ ਦੀ ਆਵਾਜ਼ ਆਈ, ਯਾਰ ਕਦੋਂ ਤੱਕ ਆਉਂਗੇ ਘਰ? ਯਾਦ ਹੈ ਨਾ ਅੱਜ ਸਾਡੀ ਡੇਟ ਹੈ, ਪਿਛਲੀ ਵਾਰ ਦੀ ਤਰ੍ਹਾਂ ਲੇਟ ਨਾ ਹੋਇਓ। ਸੁਣ ਕੇ ਅਰਸ਼ ਇੱਕਦਮ ਸਕਤੇ ਵਿੱਚ ਆ ਗਈ। ਜਦ ਅਰਸ਼ ਨੇ ਕੁਝ ਨਹੀਂ ਕਿਹਾ ਤਾਂ ਸਾਹਮਣੇ ਵਾਲੇ ਦੀ ਫਿਰ ਆਵਾਜ਼ ਆਈ, ਹੁਣ ਜਵਾਬ ਕਿਉਂ ਨਹੀਂ ਦੇ ਰਹੇ ਹੋ? ਸੌਰੀ, ਤੁਸੀਂ ਕੌਣ ਬੋਲ ਰਹੇ ਹੋ? ਕੰਬਦੇ ਹੋਏ ਬੁੱਲ੍ਹਾਂ ਨਾਲ ਅਰਸ਼ ਨੇ ਕਿਹਾ, ਪਰ ਜਵਾਬ ਮਿਲਣ ਦੀ ਬਜਾਏ ਫੋਨ ਹੀ ਕੱਟ ਦਿੱਤਾ ਗਿਆ। ਉਸ ਤੋਂ ਬਾਅਦ ਅਰਸ਼ ਨੇ ਹਰਜੀਤ ਦਾ ਫੋਨ ਚੈੱਕ ਕੀਤਾ ਤਾਂ ਕੋਈ ਨਿਸ਼ਾ ਨਾਮ ਦੀ ਕੁੜੀ ਸੀ, ਜਿਸ ਨਾਲ ਹਰਜੀਤ ਘੰਟਿਆਂ ਬੱਧੀ ਗੱਲਾਂ ਕਰਦਾ ਸੀ। ਇੱਥੋਂ ਤੱਕ ਕਿ ਉਹਨਾਂ ਦੀ WhatsApp chatting ਪੜ੍ਹ ਕੇ ਅਰਸ਼ ਦਾ ਦਿਮਾਗ ਪੂਰੀ ਤਰ੍ਹਾਂ ਸੁੰਨ ਹੋ ਗਿਆ। ਜਦੋਂ ਹਰਜੀਤ ਬਾਥਰੂਮ ਤੋਂ ਬਾਹਰ ਨਿਕਲਿਆ ਤਾਂ ਅਰਸ਼ ਦੇ ਹੱਥਾਂ ਵਿੱਚ ਆਪਣਾ ਫੋਨ ਦੇਖ ਕੇ ਇੱਕ ਪਲ ਲਈ ਤਾਂ ਉੱਥੇ ਖੜ੍ਹਾ ਹੀ ਰਹਿ ਗਿਆ। ਉਸ ਨੂੰ ਦੇਖ ਕੇ ਅਰਸ਼ ਨੇ ਕਿਹਾ, ਇਹ ਨਿਸ਼ਾ ਕੌਣ ਹੈ? ਕੋਈ ਨਹੀਂ, ਕੰਪਨੀ ਦੀ ਕਲਾਇੰਟ ਹੈ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਹਰਜੀਤ ਨਜ਼ਰਾਂ ਥੱਲੇ ਕਰੀ ਹੜਬੜਾ ਕੇ ਫਟਾਫਟ ਤਿਆਰ ਹੁੰਦੇ ਹੋਏ ਬੋਲਿਆ, ਸੱਚਮੁੱਚ ਸਿਰਫ ਇੱਕ ਕਲਾਇੰਟ ਹੈ? ਅਰਸ਼ ਦੇ ਸਵਾਲ ਨੂੰ ਸੁਣ ਕੇ ਹਰਜੀਤ ਕੁਝ ਨਹੀਂ ਬੋਲਿਆ। ਫਟਾਫਟ ਤਿਆਰ ਹੋਇਆ ਤੇ ਬਿਨਾਂ ਰੋਟੀ ਪਾਣੀ ਖਾਏ ਆਪਣਾ ਫੋਨ ਤੇ ਬੈਗ ਲੈ ਕੇ ਬਾਹਰ ਨਿਕਲ ਗਿਆ।
ਅਰਸ਼ ਠੱਗੀ ਜਿਹੀ ਉਸ ਨੂੰ ਜਾਂਦਾ ਹੋਇਆ ਦੇਖਦੀ ਰਹਿ ਗਈ। ਉਸ ਤੋਂ ਬਾਅਦ ਹਰਜੀਤ ਅਰਸ਼ ਤੋਂ ਬਚਣ ਲੱਗਿਆ ਸੀ। ਉਸ ਰਾਤ ਉਹ ਘਰ ਹੀ ਨਹੀਂ ਆਇਆ, ਪਰ ਜਦ ਵੀ ਘਰ ਆਉਂਦਾ ਤਾਂ ਰਾਤ ਨੂੰ ਬਹੁਤ ਲੇਟ ਤੇ ਆਉਂਦੇ ਹੀ ਫਟਾਫਟ ਜਾ ਕੇ ਆਪਣੇ ਕਮਰੇ ਵਿੱਚ ਸੌਂ ਜਾਂਦਾ। ਪਰ ਕੁਝ ਦਿਨਾਂ ਤੋਂ ਅਰਸ਼ ਉਸ ਨੂੰ ਸਵਾਲ ਕਰਨ ਲੱਗੀ ਸੀ, ਪਰ ਹਜੇ ਵੀ ਹਰਜੀਤ ਕੋਈ ਜਵਾਬ ਨਹੀਂ ਸੀ ਦੇ ਰਿਹਾ। ਇੱਕ ਦਿਨ ਐਤਵਾਰ ਨੂੰ ਸਵੇਰੇ ਸਵੇਰੇ ਜਦੋਂ ਸਾਰੇ ਰੋਟੀ ਖਾ ਰਹੇ ਸੀ, ਹਰਜੀਤ ਦਾ ਫੋਨ ਵੀ ਉੱਥੇ ਡਾਈਨਿੰਗ ਟੇਬਲ 'ਤੇ ਹੀ ਪਿਆ ਸੀ। ਉਸੇ ਵਕਤ ਨਿਸ਼ਾ ਦਾ ਫੋਨ ਆਇਆ ਤਾਂ ਹਰਜੀਤ ਰੋਟੀ ਖਾਂਦਾ ਹੋਇਆ ਵਿੱਚੋਂ ਹੀ ਉੱਠ ਕੇ ਬਾਹਰ ਨਿਕਲ ਗਿਆ। ਇਹ ਦੇਖ ਕੇ ਅਰਸ਼ ਦਾ ਦਿਮਾਗ ਖਰਾਬ ਹੋ ਗਿਆ। ਉਸ ਦਿਨ ਉਸਨੇ ਸੁਰਜੀਤ ਕੌਰ ਦੇ ਸਾਹਮਣੇ ਹੀ ਹਰਜੀਤ ਨੂੰ ਸਵਾਲ ਕਰਨਾ ਸ਼ੁਰੂ ਕਰ ਦਿੱਤਾ, ਆਖਿਰ ਚੱਲ ਕੀ ਰਿਹਾ ਤੁਹਾਡੇ ਤੇ ਨਿਸ਼ਾ ਦੇ ਵਿੱਚ? ਦੱਸਦੇ ਕਿਉਂ ਨਹੀਂ ਮੈਨੂੰ? ਅਚਾਨਕ ਅਰਸ਼ ਨੇ ਕਿਹਾ ਤਾਂ ਸੁਰਜੀਤ ਕੌਰ ਹੈਰਾਨੀ ਦੇ ਨਾਲ ਕਦੇ ਹਰਜੀਤ ਤੇ ਕਦੇ ਅਰਸ਼ ਵੱਲ ਵੇਖਣ ਲੱਗੀ। ਹਰਜੀਤ ਉੱਠ ਕੇ ਅੰਦਰ ਜਾਣ ਲੱਗਿਆ ਤਾਂ ਅਰਸ਼ ਨੇ ਰੋਕ ਲਿਆ। ਇਹ ਦੇਖ ਕੇ ਸੁਰਜੀਤ ਕੌਰ ਬੋਲੀ, ਅਰਸ਼ ਕੀ ਕਹਿ ਰਹੀ ਹੈ ਤੂੰ? ਮੰਮੀ ਜੀ ਪੁੱਛੋ ਆਪਣੇ ਪੁੱਤ ਨੂੰ ਕੀ ਕੀ ਕਰ ਰਹੇ ਨੇ। ਕੁਝ ਪੁੱਛ ਰਹੀ ਹਾਂ ਮੈਂ, ਆਖਿਰ ਕੌਣ ਹੈ ਨਿਸ਼ਾ? ਕੀ ਰਿਸ਼ਤਾ ਹੈ ਤੁਹਾਡਾ ਉਸਦੇ ਨਾਲ? ਇਹ ਸੁਣ ਕੇ ਸੁਰਜੀਤ ਕੌਰ ਨੇ ਹਰਜੀਤ ਤੋਂ ਨਿਸ਼ਾ ਦੇ ਬਾਰੇ ਪੁੱਛਿਆ ਤਾਂ ਹਰਜੀਤ ਨਜ਼ਰਾਂ ਥੱਲੇ ਸੁੱਟੀ ਉੱਥੋਂ ਬਾਹਰ ਨਿਕਲਣ ਲੱਗਿਆ, ਪਰ ਅਰਸ਼ ਦਰਵਾਜ਼ੇ 'ਤੇ ਖੜ੍ਹੀ ਹੋ ਗਈ। ਦੱਸੋ, ਮੈਨੂੰ ਜਵਾਬ ਚਾਹੀਦਾ, ਕਿਉਂ ਧੋਖਾ ਦੇ ਰਹੇ ਹੋ ਤੁਸੀਂ ਮੈਨੂੰ? ਆਖਿਰ ਕਿੱਥੇ ਕਮੀ ਰਹਿ ਗਈ ਸਾਡੇ ਰਿਸ਼ਤੇ ਵਿੱਚ ਜੋ ਤੁਸੀਂ ਮੇਰੇ ਨਾਲ ਧੋਖਾ ਕੀਤਾ? ਹੁਣ ਤੂੰ ਮੈਨੂੰ ਪਸੰਦ ਨਹੀਂ। ਆਪਣੇ ਆਪ ਨੂੰ ਦੇਖ ਜ਼ਰਾ, ਕੀ ਹੈ ਤੂੰ? ਕੀ ਹੈ ਤੇਰੇ ਵਿੱਚ ਅਜਿਹਾ ਜੋ ਹੁਣ ਮੈਂ ਤੈਨੂੰ ਪਸੰਦ ਕਰਾਂ? ਮੈਨੂੰ ਮਾਡਰਨ ਪਤਨੀ ਚਾਹੀਦੀ ਹੈ ਜੋ ਮੇਰੇ ਕਦਮ ਨਾਲ ਕਦਮ ਮਿਲਾ ਕੇ ਚੱਲ ਸਕੇ, ਪਰ ਤੂੰ ਤਾਂ ਘਰੇਲੂ ਔਰਤ ਬਣ ਕੇ ਰਹਿ ਗਈ। ਹੁਣ ਤੇਰੇ ਵਿੱਚ ਉਹ ਅਟਰੈਕਸ਼ਨ ਨਹੀਂ ਹੈ। ਮੈਨੂੰ ਤੈਨੂੰ ਵੇਖ ਕੇ ਕੋਈ ਫੀਲਿੰਗ ਨਹੀਂ ਆਉਂਦੀ। ਇਸ ਲਈ ਮੈਨੂੰ ਹੁਣ ਨਿਸ਼ਾ ਪਸੰਦ ਹੈ ਤੇ ਮੈਂ ਉਸ ਦੇ ਨਾਲ ਹੀ ਵਿਆਹ ਕਰਨਾ ਚਾਹੁੰਦਾ। ਆਖਿਰ ਹੜਬੜਾ ਕੇ ਹਰਜੀਤ ਬੋਲ ਹੀ ਪਿਆ ਤੇ ਅਰਸ਼ ਨੂੰ ਇੱਕ ਪਾਸੇ ਧੱਕਾ ਮਾਰਦਾ ਹੋਇਆ ਘਰ ਤੋਂ ਬਾਹਰ ਨਿਕਲ ਗਿਆ। ਉਸ ਦੀ ਗੱਲ ਸੁਣ ਕੇ ਸੁਰਜੀਤ ਕੌਰ ਉੱਥੇ ਖੜ੍ਹੀ ਹੀ ਰਹਿ ਗਈ। ਅਰਸ਼ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਉਸ ਤੋਂ ਬਾਅਦ ਜਦੋਂ ਹਰਜੀਤ ਘਰ ਆਇਆ ਤਾਂ ਸੁਰਜੀਤ ਕੌਰ ਨੇ ਹਰਜੀਤ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਉਦੋਂ ਹਰਜੀਤ ਨੇ ਸਿੱਧਾ ਜਿਹਾ ਜਵਾਬ ਦਿੱਤਾ, ਜਾਂ ਤਾਂ ਤੁਸੀਂ ਆਪਣਾ ਮੁੰਡਾ ਰੱਖ ਲਓ ਜਾਂ ਫਿਰ ਆਪਣੀ ਇਸ ਬਹੂ ਨੂੰ ਰੱਖ ਲਓ। ਮੈਂ ਤਾਂ ਇਸ ਨੂੰ ਤਲਾਕ ਦੇਵਾਂਗਾ ਤੇ ਨਿਸ਼ਾ ਨਾਲ ਵਿਆਹ ਕਰਾਂਗਾ। ਹੁਣ ਤੁਸੀਂ ਮੈਨੂੰ ਨਹੀਂ ਰੋਕ ਸਕਦੇ। ਜੇ ਤੁਸੀਂ ਮੇਰਾ ਸਾਥ ਦੇਵੋਗੇ ਤਾਂ ਤੁਹਾਡਾ ਮੁੰਡਾ ਤੁਹਾਡੇ ਕੋਲ ਹੀ ਰਹਿ ਜਾਵੇਗਾ, ਨਹੀਂ ਤਾਂ ਮੈਂ ਵਿਆਹ ਕਰਕੇ ਕਿਤੇ ਹੋਰ ਚਲਾ ਜਾਵਾਂਗਾ।
ਇਹ ਸੁਣ ਕੇ ਸੁਰਜੀਤ ਕੌਰ ਚੁੱਪ ਰਹਿ ਗਈ। ਹੁਣ ਤਾਂ ਘਰ ਵਿੱਚ ਰੋਜ਼ ਹੀ ਹੰਗਾਮੇ ਹੋਣ ਲੱਗੇ ਸੀ। ਜੋ ਵੀ ਹਰਜੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਉਹ ਉਸੇ ਨਾਲ ਲੜ ਪੈਂਦਾ। ਇੱਥੋਂ ਤੱਕ ਕਿ ਸਿੰਮੀ ਨੇ ਵੀ ਫੋਨ ਤੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸਨੇ ਤਾਂ ਪਲਟ ਕੇ ਉਸੇ ਨੂੰ ਹੀ ਜਵਾਬ ਦੇ ਦਿੱਤਾ, ਤੂੰ ਆਉਣਾ ਤਾਂ ਸ਼ਰਾਫਤ ਨਾਲ ਆ, ਪਰ ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰ। ਤੇ ਫਿਰ ਉਸ ਦਿਨ ਉਸਨੇ ਅਰਸ਼ ਤੇ ਹੱਥ ਵੀ ਚੱਕਿਆ ਸੀ, ਇਹ ਕਹਿ ਕੇ ਕਿ ਤੂੰ ਮੇਰੀ ਭੈਣ ਦੇ ਸਹੁਰੇ ਫੋਨ ਕਰਕੇ ਮੈਨੂੰ ਬਦਨਾਮ ਕਰ ਰਹੀ ਹੈ। ਉਸ ਟਾਈਮ ਵੀ ਅਰਸ਼ ਬਹੁਤ ਰੋਈ ਸੀ। ਆਖਿਰ ਹਰਜੀਤ ਦੇ ਜਵਾਬ ਸੁਣ ਸੁਣ ਕੇ ਸਿੰਮੀ ਤੇ ਸੁਰਜੀਤ ਕੌਰ ਨੇ ਬੋਲਣਾ ਹੀ ਛੱਡ ਦਿੱਤਾ। ਪਰ ਅੱਜ ਹਰਜੀਤ ਨੇ ਅਰਸ਼ ਤੇ ਫਿਰ ਹੱਥ ਚੱਕਿਆ ਤਾਂ ਅਰਸ਼ ਨੇ ਸੁਰਜੀਤ ਕੌਰ ਨੂੰ ਹਰਜੀਤ ਨੂੰ ਸਮਝਾਉਣ ਲਈ ਕਿਹਾ। ਉਸ ਵਕਤ ਸੁਰਜੀਤ ਕੌਰ ਨੇ ਜਵਾਬ ਦਿੱਤਾ, ਮੇਰਾ ਤਾਂ ਇਕਲੌਤਾ ਮੁੰਡਾ ਹੈ, ਮੈਂ ਕੀ ਕਰ ਸਕਦੀ ਹਾਂ? ਮੈਂ ਤਾਂ ਇਸੇ ਦੇ ਨਾਲ ਰਹਿਣਾ ਚਾਹੁੰਦੀ ਹਾਂ। ਆਖਿਰ ਤੇਰੇ ਲਈ ਮੈਂ ਆਪਣੇ ਮੁੰਡੇ ਦਾ ਸਾਥ ਨਹੀਂ ਛੱਡ ਸਕਦੀ। ਜੇ ਉਸਨੂੰ ਨਿਸ਼ਾ ਪਸੰਦ ਹੈ ਤਾਂ ਮੈਂ ਕੀ ਕਰ ਸਕਦੀ ਹਾਂ? ਤੈਨੂੰ ਆਪਣੇ ਪਤੀ ਨੂੰ ਵਸ਼ ਵਿੱਚ ਰੱਖਣਾ ਚਾਹੀਦਾ ਸੀ। ਕਹਿ ਕੇ ਸੁਰਜੀਤ ਕੌਰ ਨੇ ਗੱਲ ਨੂੰ ਉੱਥੇ ਹੀ ਖਤਮ ਕਰ ਦਿੱਤਾ। ਉਸ ਦਿਨ ਤੋਂ ਬਾਅਦ ਤਾਂ ਅਰਸ਼ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਸੀ। ਕਾਫੀ ਦੇਰ ਰੋ ਲੈਣ ਤੋਂ ਬਾਅਦ ਆਪਣੇ ਹੰਝੂਆਂ ਨੂੰ ਪੂੰਝਦੇ ਹੋਏ ਉਸ ਨੂੰ ਹੁਣ ਇਹ ਗੱਲ ਸਮਝ ਆਉਣ ਲੱਗੀ ਸੀ ਕਿ ਹੁਣ ਇਸ ਰਿਸ਼ਤੇ ਨੂੰ ਜ਼ਬਰਦਸਤੀ ਖਿੱਚਣ ਵਿੱਚ ਕੋਈ ਫਾਇਦਾ ਨਹੀਂ, ਕਿਉਂਕਿ ਇਹ ਤਾਂ ਸਿਰਫ ਇੱਕ ਤਰਫਾ ਕੋਸ਼ਿਸ਼ ਹੋ ਰਹੀ ਹੈ। ਹੁਣ ਤਾਂ ਹਰਜੀਤ ਦੇ ਘਰ ਵਾਲਿਆਂ ਨੇ ਵੀ ਇਸ ਗੱਲ ਨੂੰ ਸਵੀਕਾਰ ਕਰ ਲਿਆ ਕਿ ਹਰਜੀਤ ਨੂੰ ਨਿਸ਼ਾ ਪਸੰਦ ਹੈ, ਤਾਂ ਫਿਰ ਕਿਉਂ ਉਹ ਬੇਵਜ੍ਹਾ ਆਪਣਾ ਟਾਈਮ ਖਰਾਬ ਕਰ ਰਹੀ ਹੈ। ਕਾਫੀ ਦੇਰ ਸੋਚਣ ਤੋਂ ਬਾਅਦ ਅਰਸ਼ ਨੇ ਤਲਾਕ ਲੈਣ ਦਾ ਮਨ ਬਣਾ ਲਿਆ ਤੇ ਫਿਰ ਉਸਨੇ ਹਰਜੀਤ ਨਾਲ ਇਸ ਬਾਰੇ ਵਿੱਚ ਗੱਲ ਕੀਤੀ। ਸੁਣ ਕੇ ਹਰਜੀਤ ਬਹੁਤ ਖੁਸ਼ ਹੋਇਆ। ਠੀਕ ਹੈ, ਤਲਾਕ ਅਸੀਂ ਆਪਸੀ ਸਮਝੌਤੇ ਨਾਲ ਲੈ ਲੈਂਦੇ ਹਾਂ ਤੇ ਰਹੀ ਗੱਲ ਗੁਜ਼ਾਰੇ ਭੱਤੇ ਦੇਣ ਦੀ, ਤਾਂ ਮੈਂ ਤੈਨੂੰ 4-5 ਲੱਖ ਰੁਪਏ ਦੇ ਦੇਵਾਂਗਾ। ਪ੍ਰਿੰਸ ਚਾਹੇ ਤਾਂ ਮੇਰੇ ਕੋਲ ਰਹਿ ਸਕਦਾ, ਕੋਈ ਦਿੱਕਤ ਨਹੀਂ ਹੈ। ਗੁਜ਼ਾਰਾ ਭੱਤਾ ਤਾਂ ਤੁਸੀਂ ਦਵੋਗੇ ਹੀ, ਪਰ ਮੇਰੇ ਮੁਆਵਜ਼ੇ ਦਾ ਕੀ? ਅਰਸ਼ ਨੇ ਕਿਹਾ। ਸੁਣ ਕੇ ਹਰਜੀਤ ਹੈਰਾਨੀ ਨਾਲ ਉਸ ਵੱਲ ਵੇਖਣ ਲੱਗਿਆ ਤੇ ਬੋਲਿਆ, ਮੁਆਵਜ਼ਾ? ਕਿਹੋ ਜਿਹਾ ਮੁਆਵਜ਼ਾ? ਮੈਂ ਵੀ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਕਾਫੀ ਮਿਹਨਤ ਕੀਤੀ ਸੀ। ਜਦ ਮੈਂ ਵਿਆਹ ਕਰਕੇ ਇਸ ਘਰ ਵਿੱਚ ਆਈ ਸੀ ਤਾਂ ਚੰਗੀ ਖਾਸੀ ਨੌਕਰੀ ਕਰਦੀ ਸੀ, ਪਰ ਤੁਹਾਡੇ ਪਰਿਵਾਰ ਨੂੰ ਸੰਭਾਲਣ ਦੇ ਚੱਕਰ ਵਿੱਚ ਮੈਂ ਆਪਣੀ ਨੌਕਰੀ ਛੱਡ ਦਿੱਤੀ, ਆਪਣਾ ਬਣਿਆ ਬਣਾਇਆ ਕਰੀਅਰ ਛੱਡ ਦਿੱਤਾ। ਜਿਸ ਟਾਈਮ ਮੈਂ ਨੌਕਰੀ ਛੱਡੀ, ਉਸ ਵਕਤ ਮੇਰੀ ਮਹੀਨੇ ਦੀ ਤਨਖਾਹ 65,000 ਰੁਪਏ ਹੋ ਚੁੱਕੀ ਸੀ, ਜੋ ਇਹਨਾਂ 2 ਸਾਲਾਂ ਵਿੱਚ ਹੋਰ ਵੀ ਵੱਧ ਜਾਂਦੀ। ਤੇ ਹੁਣ ਇਸ ਮੋੜ 'ਤੇ ਤੁਸੀਂ ਮੈਨੂੰ ਧੋਖਾ ਦਿੱਤਾ, ਤਾਂ ਮੈਨੂੰ ਮੇਰੇ ਇਸ ਨੁਕਸਾਨ ਦਾ ਮੁਆਵਜ਼ਾ ਚਾਹੀਦਾ ਜਿਸ ਦੀ ਮੈਂ ਹੱਕਦਾਰ ਹਾਂ।
ਅਚਾਨਕ ਅਰਸ਼ ਨੇ ਕਿਹਾ ਤਾਂ ਹਰਜੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕਿਹੋ ਜਿਹੀ ਬਕਵਾਸ ਕਰ ਰਹੀ ਹੈ ਤੂੰ? ਭਲਾ ਕਦੇ ਅਜਿਹਾ ਵੀ ਹੁੰਦਾ ਹੈ? ਹਰਜੀਤ ਚਿੜਦੇ ਹੋਏ ਬੋਲਿਆ। ਕਿਉਂ ਨਹੀਂ ਹੁੰਦਾ ਹਰਜੀਤ, ਐਵੇਂ ਹੀ ਹੁੰਦਾ। ਸੁਪਰੀਮ ਕੋਰਟ ਦੀ ਨਵੀਂ ਵਿਵਸਥਾ ਦੇ ਅਨੁਸਾਰ ਅਜਿਹਾ ਜ਼ਰੂਰ ਹੁੰਦਾ। ਧੋਖਾ ਤੁਸੀਂ ਦਿੱਤਾ, ਵਿਆਹ ਤੁਸੀਂ ਤੋੜਨਾ ਚਾਹੁੰਦੇ ਹੋ, ਪਰ ਇਸ ਸਭ ਵਿੱਚ ਮੇਰਾ ਕਰੀਅਰ ਤਾਂ ਬਲੀ ਚੜ੍ਹ ਗਿਆ। ਹੁਣ ਜੇ ਮੈਂ ਨੌਕਰੀ ਦੀ ਸ਼ੁਰੂਆਤ ਕਰਦੀ ਹਾਂ ਤਾਂ ਜਿਸ ਜਗ੍ਹਾ 'ਤੇ ਮੈਂ ਨੌਕਰੀ ਛੱਡੀ ਸੀ, ਉਸ ਜਗ੍ਹਾ 'ਤੇ ਮੈਨੂੰ ਉਹ ਸੈਲਰੀ ਨਹੀਂ ਮਿਲੂਗੀ। ਮੈਨੂੰ ਤਾਂ ਘੱਟ ਸੈਲਰੀ 'ਤੇ ਹੀ ਨੌਕਰੀ 'ਤੇ ਲੱਗਣਾ ਪਵੇਗਾ, ਅਰਸ਼ ਨੇ ਕਿਹਾ। ਇਹ ਸੁਣ ਕੇ ਹਰਜੀਤ ਚਿੜਦੇ ਹੋਏ ਬੋਲਿਆ, ਆ ਗਈ ਨਾ ਆਪਣੀ ਆਈ ਤੇ ਤੂੰ। ਸੱਚ ਹੀ ਕਿਹਾ ਕਿਸੇ ਨੇ ਕਿ ਔਰਤ ਸਿਰਫ ਪੈਸਿਆਂ ਲਈ ਹੀ ਰਿਸ਼ਤਾ ਜੋੜਦੀ ਹੈ। ਅੱਛਾ ਜੀ, ਜਦ ਮੈਂ ਤੁਹਾਡੇ ਪਰਿਵਾਰ ਦੀ ਸੇਵਾ ਲਈ ਨੌਕਰੀ ਛੱਡੀ ਸੀ, ਉਦੋਂ ਤਾਂ ਮੈਂ ਬੜੀ ਆਦਰਸ਼ ਪਤਨੀ ਤੇ ਆਦਰਸ਼ ਬਹੂ ਸੀ, ਤੇ ਅੱਜ ਮੈਂ ਆਪਣੇ ਹੱਕ ਲਈ ਬੋਲ ਰਹੀ ਹਾਂ ਤਾਂ ਤੁਸੀਂ ਮੈਨੂੰ ਇਹ ਸਭ ਸੁਣਾਉਣ ਲੱਗੇ। ਖੈਰ, ਜੋ ਵੀ ਸੁਣਾਉਣਾ ਸੁਣਾਓ, ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਸੀਂ ਮੈਨੂੰ ਬਹੁਤ ਮਜਬੂਰ ਕਰ ਦਿੱਤਾ। ਹੁਣ ਜੇ ਮੁਆਵਜ਼ਾ ਦਿੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਮੈਂ ਕੋਰਟ ਦੇ ਜ਼ਰੀਏ ਲੜੂੰਗੀ। ਤੁਸੀਂ ਜੋ ਫੈਸਲਾ ਕਰਨਾ ਕਰ ਲਵੋ, ਅਰਸ਼ ਨੇ ਕਿਹਾ ਤੇ ਕਮਰੇ ਦੇ ਅੰਦਰ ਚਲੀ ਗਈ। ਥੋੜ੍ਹੀ ਦੇਰ ਬਾਅਦ ਅਰਸ਼ ਆਪਣੇ ਸਮਾਨ ਦੇ ਨਾਲ ਪ੍ਰਿੰਸ ਦਾ ਹੱਥ ਫੜ ਕੇ ਬਾਹਰ ਆਈ ਤੇ ਆਪਣੇ ਪੇਕੇ ਰਵਾਨਾ ਹੋ ਗਈ। ਹਰਜੀਤ ਨੇ ਉਸ ਨੂੰ ਮੁਆਵਜ਼ੇ ਦੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਆਖਿਰ ਕੋਰਟ ਵਿੱਚ ਉਸਨੇ ਕੇਸ ਲੜਿਆ ਤੇ ਕੋਰਟ ਦੀ ਨਵੀਂ ਵਿਵਸਥਾ ਦੇ ਅਨੁਸਾਰ ਉਸ ਨੂੰ ਗੁਜ਼ਾਰੇ ਭੱਤੇ ਦੇ ਨਾਲ-ਨਾਲ ਮੁਆਵਜ਼ਾ ਵੀ ਮਿਲਿਆ, ਜੋ ਕਿ ਉਸ ਦਾ ਹੱਕ ਵੀ ਸੀ। ਉਸ ਤੋਂ ਬਾਅਦ ਅਰਸ਼ ਨੇ ਦੁਬਾਰਾ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਹਾਲਾਂਕਿ ਹੁਣ ਉਸ ਦੀ ਸੈਲਰੀ ਜ਼ਿਆਦਾ ਨਹੀਂ ਸੀ, ਪਰ ਉਸ ਦਾ ਆਤਮ ਸਨਮਾਨ ਬਹੁਤ ਸੀ। ਪ੍ਰਿੰਸ ਦੀ ਦੇਖਭਾਲ ਵੀ ਹੁਣ ਉਹ ਖੁਦ ਹੀ ਕਰ ਰਹੀ ਹੈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।